ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਵਰਗੀ ਸ਼੍ਰੀ ਸੰਤ ਰਾਮ ਸਿੰਗਲਾ ਜੀ ਦੇ ਅੱਜ 90ਵੇਂ ਜਨਮ ਦਿਨ ਦੇ ਅਵਸਰ ਤੇ ਅੱਜ ਉਹਨਾਂ ਦੇ ਸਪੁੱਤਰ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਆਪਣੇ ਪੂਰੇ ਪਰਿਵਾਰ ਸਮੇਤ ਅੱਜ ਸ਼ਰਧਾ ਦੇ ਫੁੱਲ ਤੇ ਹਾਰ ਭੇਟ ਕਰਨ ਦੇ ਲਈ ਸਮਾਣਾ ਵਿਖੇ ਪਹੁੰਚੇ। ਇਸ ਮੌਕੇ ਤੇ ਸਮਾਣਾ ਸ਼ਹਿਰ ਦੇ ਵਿੱਚ ਕਾਂਗਰਸ ਦੇ ਵੱਖ-ਵੱਖ ਜਿਹੜੇ ਵਰਕਰ ਨੇ, ਉਹ ਵੀ ਇੱਥੇ ਪਹੁੰਚੇ ਹੋਏ ਸਨ। ਤਾਂ ਵਿਜੇਂਦਰ ਸਿੰਗਲਾ ਵੱਲੋਂ ਕਿਹਾ ਗਿਆ ਕਿ ਮੈਂ ਸ਼ਰਧਾ ਦੇ ਫੁੱਲ ਜਿਹੜੇ ਨੇ ਅੱਜ ਭੇਟ ਕਰਨ ਦੇ ਲਈ ਆਇਆ ਤੇ ਵੱਖ-ਵੱਖ ਲੋਕਾਂ ਦੇ ਨਾਲ ਉਹਨਾਂ ਵੱਲੋਂ ਜਿਹੜੀ ਅੱਜ ਮੁਲਾਕਾਤ ਕੀਤੀ ਗਈ। ਤਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਜੇਂਦਰ ਸਿੰਗਲਾ ਨੇ ਕਿਹਾ ਕਿ ਮੈਂ ਅੱਜ ਵੀ ਆਪਣੇ ਪਿਤਾ ਦੇ ਦਿਖਾਏ ਹੋਏ ਰਸਤੇ ਤੇ ਚੱਲ ਰਿਹਾ ਹਾਂ ਤੇ ਮੇਰਾ ਪਰਿਵਾਰ ਹਰ ਸਾਲ ਇੱਥੇ ਬਣੇ ਹੋਏ ਬੁੱਤ ਤੇ ਇਹਨਾਂ ਦੇ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਹੈ ਆਪਣੇ ਫੁੱਲ ਅਰਪਣ ਕਰਦਾ ਹੈ। ਤਾਂ ਉਹਨਾਂ ਕਿਹਾ ਕਿ ਮੌਜੂਦਾ ਸਰਕਾਰ ਜਿਹੜੀ ਹੈ ਬਿਲਕੁਲ ਹੀ ਜਿਹੜੀ ਹੈ ਬੁਖਲਾਹਟ ਦੇ ਵਿੱਚ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਇਹਨਾਂ ਦੇ ਵੱਲੋਂ ਕਾਂਗਰਸ ਦੇ ਉਮੀਦਵਾਰਾਂ ਦੇ ਜਿਹੜੇ ਨੇ ਬਾਹਰ ਹੀ ਜਿਹੜੇ ਅੱਜ ਇਸ ਵਾਰ ਕਾਗਜ਼ ਪਾੜੇ ਗਏ ਨੇ। ਤਾਂ ਸਰਕਾਰ ਜਿਹੜੀ ਹੈ ਬਿਲਕੁਲ ਹੀ ਇਸ ਟਾਈਮ ਗੁੰਗੀ ਬੋਲੀ ਬਣੀ ਹੋਈ ਹੈ। ਲੋਕਤੰਤਰ ਦਾ ਇਹਨਾਂ ਵੱਲੋਂ ਕਿਹਾ ਗਿਆ ਕਿ ਘਾਣ ਕਰ ਰਹੀ ਹੈ। ਕਿਸੇ ਵੀ ਉਮੀਦਵਾਰ ਨੂੰ ਇਹਨਾਂ ਵੱਲੋਂ ਕਿਹਾ ਗਿਆ ਕਿ ਡਰਨ ਦੀ ਕੋਈ ਲੋੜ ਨਹੀਂ ਹੈ। ਤਾਂ ਪੰਜਾਬ ਸਰਕਾਰ ਦੇ ਉੱਪਰ ਲਗਾਤਾਰ ਅੱਜ ਇਹਨਾਂ ਵੱਲੋਂ ਨਿਸ਼ਾਨਾ ਜਿਹੜਾ ਸਾਧਿਆ ਗਿਆ ਹੈ। ਇਹਨਾਂ ਕਿਹਾ ਕਿ ਲੋਕ ਜਿਹੜੇ ਨੇ ਆਉਣ ਵਾਲੀ 14 ਤਰੀਕ ਨੂੰ ਕਾਂਗਰਸ ਦੇ ਹੱਕ ਦੇ ਵਿੱਚ ਫਤਵਾ ਦੇਣਗੇ। ਕਿਸੇ ਨੂੰ ਵੀ ਕੋਈ ਵੀ ਜਿਹੜੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਅੱਜ ਮੇਰੇ ਸਵਰਗਵਾਸੀ ਪਿਤਾ ਸ਼੍ਰੀ ਸੰਤ ਰਾਮ ਸਿੰਗਲਾ ਜੀ ਦਾ 90ਵੇਂ ਜਨਮ ਦਿਹਾੜੇ ਤੇ ਉਹਨਾਂ ਦੇ ਸਟੈਚੂ ਸਮਾਣੇ ਦੇ ਉੱਪਰ ਹਰ ਸਾਲ ਦੀ ਤਰ੍ਹਾਂ ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨਾਲ ਪਰਿਵਾਰਕ ਤੌਰ ਤੇ, ਰਾਜਨੀਤਿਕ ਤੌਰ ਤੇ ਉਹਨਾਂ ਨਾਲ ਸਾਰੀ ਜ਼ਿੰਦਗੀ ਜੋ ਸਾਥੀ ਖੜ੍ਹੇ ਰਹੇ, ਹਰ ਸਾਲ ਦੀ ਤਰ੍ਹਾਂ ਅੱਜ ਉਹਨਾਂ ਨੂੰ ਨਮਨ ਕਰਨ ਵਾਸਤੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਅੱਜ ਉਰੇ ਸਾਰੇ ਇਕੱਤਰ ਹੋਏ।
ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public
ਔਰ ਹਰ ਸਾਲ ਦੀ ਤਰ੍ਹਾਂ ਜੋ ਉਹਨਾਂ ਵੱਲੋਂ ਦਿਖਾਏ ਗਏ ਰਾਹ, ਉਹਨਾਂ ਦੀ ਸੋਚ, ਉਹਨਾਂ ਦੀ ਸਮਾਜ ਸੇਵਾ ਪ੍ਰਤੀ ਜੋ ਸੋਚ ਸੀ, ਉਸ ਦੇ ਉੱਪਰ ਦੁਬਾਰਾ ਪਹਿਰਾ ਦਿੰਦੇ ਹੋਏ ਆਉਣ ਵਾਲੇ ਸਮੇਂ 'ਚ ਨੌਜਵਾਨ ਪੀੜ੍ਹੀ ਨੂੰ ਉਸੇ ਰਾਹ ਤੇ ਚੱਲਣ ਵਾਸਤੇ ਸੁਨੇਹਾ ਦਿੰਦੇ ਹੋਏ ਅੱਜ ਅਸੀਂ ਉਰੇ 9 ਦਸੰਬਰ 2025 ਨੂੰ ਦੁਬਾਰਾ ਇਕੱਤਰ ਹੋਏ ਹਾਂ ਔਰ ਉਹਨਾਂ ਦੇ ਦਿਖਾਏ ਹੋਏ ਰਾਹਾਂ ਤੇ ਚੱਲਣ ਵਾਸਤੇ ਪ੍ਰਣ ਲੈਂਦੇ ਹਾਂ। ਸਾਰੇ ਜਾਣਦੇ ਹਾਂ ਕਿ ਜੋ ਹਾਲ ਚੋਣਾਂ 'ਚ ਚੱਲ ਰਹੇ ਹੈ, ਪਹਿਲਾਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਵੀ ਹੋਈਆਂ ਸਾਡੇ ਸੰਗਰੂਰ ਤੋਂ ਔਰ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀ ਚੋਣ ਪੂਰੇ ਪੰਜਾਬ ਵਿੱਚ ਚੱਲ ਰਹੀ ਹੈ। ਕਿਸ ਤਰੀਕੇ ਨਾਲ ਕਾਗਜ਼ਾਂ ਦੀ ਚੋਰੀ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਕਾਗਜ਼ਾਂ ਨੂੰ ਧੱਕੇ ਨਾਲ ਖਾਰਜ ਕੀਤਾ ਜਾ ਰਿਹਾ ਹੈ। ਸਾਡੇ ਕਾਕੜਾ ਜ਼ੋਨ ਦੇ ਵਿੱਚ ਤਾਂ ਜਿਹੜੇ ਬੰਦੇ ਨੇ ਕਾਗਜ਼ਾਂ ਤੇ ਇਤਰਾਜ਼ ਲਾਇਆ, ਉਹ ਪਤਾ ਹੀ ਨਹੀਂ ਬੰਦਾ ਬੀਬੀ ਕੌਣ ਹੈ ਤੇ ਨਾ ਉਹਦਾ ਮੋਬਾਈਲ ਨੰਬਰ ਪਤਾ ਹੈ, ਤੇ ਜੇ ਮੋਬਾਈਲ ਤੇ ਫੋਨ ਕਰੋ ਤਾਂ ਅੰਮ੍ਰਿਤਸਰ ਬੋਲਦਾ ਹੈ। ਤੇ ਜਿਹੜਾ ਪੰਚਾਇਤੀ ਰਾਜ ਦਾ ਕਾਨੂੰਨ ਹੈ, ਉਹ ਵੀ ਇਹ ਕਹਿੰਦਾ ਹੈ ਕਿ ਜੇ ਕੋਈ ਵੀ ਬੰਦਾ ਕਾਗਜ਼ਾਂ ਤੇ ਇਤਰਾਜ਼ ਲਾਣਾ ਚਾਹੁੰਦਾ ਤਾਂ ਉਹ ਆਪ ਉਮੀਦਵਾਰ ਹੋਣਾ ਚਾਹੀਦਾ। ਤੇ ਉਸ ਵਾਸਤੇ ਮੈਂ ਚੋਣ ਕਮਿਸ਼ਨ ਤੱਕ ਵੀ ਪਹੁੰਚ ਕੀਤੀ, ਸਾਡੇ ਪ੍ਰਸ਼ਾਸਨ ਨੂੰ ਵੀ ਇਸ ਗੱਲ ਨੂੰ ਧਿਆਨ 'ਚ ਲਿਆਂਦਾ, ਪਰ ਕਿਸੇ ਨੇ ਕੋਈ ਗੱਲ ਸੁਣੀ ਨਹੀਂ। ਸਾਡੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲਾ ਨੌਜਵਾਨ ਵੀਰ, ਪੜ੍ਹਿਆ ਲਿਖਿਆ ਐਮਐਸਸੀ IT Dilpreet Singh ਨੂੰ ਅਸੀਂ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ ਸੀ। ਔਰ ਇਸੇ ਤਰੀਕੇ ਨਾਲ ਸਾਡਾ ਦੂਜਾ ਜ਼ੋਨ ਸੀਗਾ, ਖਿਲਰੀਆਂ ਪਿੰਡ ਦਾ ਸਾਡਾ ਨੌਜਵਾਨ ਸਾਥੀ ਸੀਗਾ, ਜਿਹੜਾ ਉੱਥੇ ਵੀ ਸਾਡੇ ਉਸ ਨੌਜਵਾਨ ਭਰਾ ਦੇ ਗਲਤ ਇਤਰਾਜ਼ ਲਾ ਕੇ ਉਹਦੇ ਕਾਗਜ਼ ਰੱਦ ਕਰਤੇ। ਸੋ ਇਸ ਕਰਕੇ ਇਹ ਗੱਲਾਂ ਦਾ ਛੋਟੀਆਂ ਛੋਟੀਆਂ ਮੈਂ ਦੱਸ ਰਿਹਾ, ਉੱਥੇ ਦਾ ਕਾਗਜ਼ਾਂ ਨੂੰ ਫਾੜਨ ਤੱਕ ਦੀ ਗੱਲਾਂ ਸੁਣਨ ਨੂੰ ਮਿਲੀਆਂ, ਕਾਗਜ਼ਾਂ ਨੂੰ ਚੱਕ ਕੇ ਲੈ ਗਏ ਉਸ ਗੱਲਾਂ ਨੂੰ ਮਿਲੀਆਂ, ਤੇ ਕੋਈ ਲੈ ਤਾਂ ਲੋਕਤੰਤਰ ਦਾ ਘਾਣ ਹੋ ਰਿਹਾ। ਇੱਕ ਪਾਸੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ, ਉਸ ਨੂੰ ਕਮਜ਼ੋਰ ਕਰਨ ਦੀ ਗੱਲ, ਔਰ ਦੂਜੇ ਪਾਸੇ ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਹੋ। ਤਾਂ ਮੈਂ ਸਮਝਦਾ ਕਿ ਚੋਣਾਂ ਨੂੰ ਜਿੱਤ ਕੇ ਆਉਣਾ ਚਾਹੀਦਾ, ਚੋਣਾਂ ਨੂੰ ਲੜ ਕੇ ਆਉਣਾ ਚਾਹੀਦਾ। ਚਾਹੇ ਹਾਰ ਹੋਵੇ, ਚਾਹੇ ਜਿੱਤ ਹੋਵੇ, ਉਹਦਾ ਮਜ਼ਾ ਹੀ ਅੱਡ ਹੁੰਦਾ ਹੈ, ਉਹਦਾ ਹੌਸਲਾ ਹੀ ਅੱਡ ਹੁੰਦਾ ਹੈ ਜਦੋਂ ਤੁਹਾਨੂੰ ਲੋਕਾਂ ਦੀ ਤਾਕਤ ਮਿਲਦੀ ਹੈ। ਤਾਂ ਮੈਂ ਸਮਝਦਾ ਕਿ ਅੱਜ ਸਰਕਾਰ ਵੱਲੋਂ ਇਹ ਗੱਲਾਂ ਇਸ ਕਰਕੇ ਕੀਤੀਆਂ ਜਾ ਰਹੀਆਂ ਕਿਉਂਕਿ ਪਿਛਲੇ 4 ਸਾਲ 'ਚ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਕੋਈ ਗੱਲ ਜੋ ਵਾਅਦਾ ਇਹਨਾਂ ਨੇ ਲੋਕਾਂ ਨਾਲ ਕੀਤਾ ਸੀ, ਕਿਸੇ ਨੂੰ ਪੂਰਾ ਨਹੀਂ ਕਰ ਸਕੇ। ਅੱਜ ਕਾਨੂੰਨ ਵਿਵਸਥਾ ਦਾ ਕੀ ਹਾਲ ਹੈ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਖੁੱਲ੍ਹੇਆਮ ਕਤਲ ਹੋ ਜਾਂਦੇ ਹੈ, 2-2, 250-250 ਰੁਪਏ ਕਰਕੇ ਲੋਕਾਂ ਦੇ ਕਤਲ ਹੋ ਜਾਂਦੇ ਹੈ। ਇਹ ਗੱਲਾਂ ਕਦੇ ਪੰਜਾਬ 'ਚ ਨਹੀਂ ਹੁੰਦੀਆਂ ਸੀ। ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਹਮੇਸ਼ਾ ਪੰਜਾਬ ਦੀ ਤਾਕਤ ਰਹੀ ਹੈ ਔਰ ਉਸ ਨੂੰ ਬਰਕਰਾਰ ਰੱਖਣਾ ਸਾਡੀ ਜ਼ਿੰਮੇਵਾਰੀ ਹੈ। ਔਰ ਮੈਂ ਸਮਝਦਾ ਕਿ ਇਹ ਚੋਣਾਂ ਦੇ ਵਿੱਚ ਪੰਜਾਬ ਦੇ ਲੋਕ ਇੱਕ ਸਹੀ ਸੁਨੇਹਾ ਦੇਣਗੇ, ਪੰਜਾਬ ਦੇ ਲੋਕ ਇੱਕ ਤਕੜੇ ਤਰੀਕੇ ਨਾਲ ਇੱਕ ਫੈਸਲਾ ਕਰਨਗੇ ਤਾਂ ਕਿ ਪੂਰੀ ਸਰਕਾਰ ਨੂੰ ਸਮਝ ਆ ਸਕੇ ਕਿ ਜੋ ਵਾਅਦਾ ਆਮ ਆਦਮੀ ਪਾਰਟੀ ਨੇ ਪਿਛਲੇ 4 ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ ਤੇ ਉਹਦਾ ਕਿਸ ਤਰੀਕੇ ਨਾਲ ਅੱਜ ਉਹਦੀ ਗੱਲ ਚੱਲ ਰਹੀ ਹੈ।
ਕਾਂਗਰਸ ਪਾਰਟੀ
ਐਸੀ ਕੋਈ ਗੱਲ ਨਹੀਂ ਹੈ, ਇਹ ਸਾਰੇ ਗੱਲਾਂ ਪ੍ਰਚਾਰ ਮੀਡੀਆ ਦੇ ਰਾਹੀਂ ਹੋ ਜਾਂਦਾ ਹੈ ਕਈ ਵਾਰੀ, ਪਰ ਲੇਕਿਨ ਲੋਕਤੰਤਰ ਦੇ ਵਿੱਚ ਆਪਣੀ ਗੱਲ ਕਹਿਣਾ, ਹੁਣ ਬੀਜੇਪੀ 'ਚ ਤਾਂ ਕੋਈ ਬੰਦਾ ਆਪਣੀ ਗੱਲ ਕਹਿ ਵੀ ਨਹੀਂ ਸਕਦਾ ਤੇ ਉੱਥੇ ਤਾਂ ਵਨ ਮੈਨ ਸ਼ੋਅ ਹੈ। ਤੇ ਸਾਡੇ ਤਾਂ ਭਾਈ ਸਾਹਿਬ ਹਰ ਜਗ੍ਹਾ ਦੇ ਉੱਪਰ ਆਪਣੀ ਗੱਲ, ਹਰ ਪਲੇਟਫਾਰਮ ਤੇ ਆਪਣੀ ਗੱਲ ਰੱਖਣਾ ਹਰ ਬੰਦੇ ਦਾ ਅਧਿਕਾਰ ਹੈ, ਹਰ ਪਾਰਟੀ ਦੇ ਵਰਕਰ ਤੋਂ ਲੈ ਕੇ ਲੀਡਰ ਤੱਕ ਦਾ ਅਧਿਕਾਰ ਹੈ, ਚਾਹੇ ਉਹ ਛੋਟਾ ਲੀਡਰ ਹੈ, ਚਾਹੇ ਵੱਡਾ ਲੀਡਰ ਹੈ, ਚਾਹੇ ਛੋਟਾ ਵਰਕਰ ਹੈ, ਚਾਹੇ ਵੱਡਾ ਵਰਕਰ ਹੈ। ਤੇ ਇਹ ਸਾਡੀ ਪਾਰਟੀ ਦੀ ਤਾਕਤ ਵੀ ਹੈ, ਇਹ ਲੋਕਤੰਤਰ ਦੀ ਇਹ ਸ਼ਕਤੀ ਵੀ ਹੈ, ਤਾਕਤ ਵੀ ਹੈ। ਤੋ ਇਸ ਕਰਕੇ ਮੈਂ ਸਮਝਦਾ ਕਿ ਹਾਂ, ਇਹ ਠੀਕ ਹੈ ਕਿ ਜਦੋਂ ਚਾਰ ਲੀਡਰ ਮਿਲ ਲੈਂਦੇ ਆ ਤਾਂ ਸਾਡੇ ਹੀ ਮੀਡੀਆ ਦੇ ਸਾਥੀ ਸਮਝ ਲੈਂਦੇ ਵੀ ਪਤਾ ਨਹੀਂ ਅੰਦਰ ਕੀ ਘੁਸਮੁਸ ਹੋ ਰਹੀ ਹੈ, ਤੇ ਉਹੀ ਫਿਰ ਚਲਾ ਦਿੰਦੇ ਆ। ਤੇ ਫਿਰ ਉਹ ਫਿਰ ਕਹਿੰਦੇ ਵੀ ਹੁਣ ਇਹ ਕਾਂਗਰਸ ਦੇ ਵਿੱਚ ਕੋਈ ਫਰਕ ਹੈ। ਤੁਸੀਂ ਦੱਸੋ ਵੀ ਕਾਂਗਰਸ ਕਿੱਥੇ ਤੁਹਾਨੂੰ ਇਕੱਠੀ ਦਿਖੀ ਨਹੀਂ? ਆ ਹੁਣ ਜਿਮਨੀ ਚੋਣ ਹੋ ਕੇ ਚੁੱਕੀ ਹੈ ਤਰਨ ਤਾਰਨ ਦੀ, ਭਾਵੇਂ ਕਾਂਗਰਸ ਹਾਰ ਗਈ, ਪਰ ਸਾਰੀ ਕਾਂਗਰਸ ਨੇ ਇਕੱਠੇ ਹੋ ਕੇ ਉੱਥੇ ਕੰਮ ਕੀਤਾ।
ਔਰ ਇਸੇ ਤਰੀਕੇ ਨਾਲ ਹਰ ਜਗ੍ਹਾ ਤੇ ਕਾਂਗਰਸ ਇਕੱਠੇ ਹੋ ਕੇ ਲੜਾਈ ਲੜ ਰਹੀ ਹੈ। ਅੱਜ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆਈਆਂ, ਉੱਥੇ ਦੱਬ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਦੀ ਗੱਲ ਆਈ ਤਾਂ ਸਭ ਸਾਰੇ ਬੰਦਿਆਂ ਨੇ ਮਿਲ ਕੇ ਇਸ ਗੱਲ ਦੇ ਉੱਪਰ ਗੱਲ ਰੱਖੀ ਹੈ।
ਨਵਜੋਤ ਕੌਰ ਸਿੱਧੂ ਕਿਵੇਂ ਦੇਖਦੇ?
ਦੇਖੋ, ਮੈਂ ਸਮਝਦਾ ਕਿ ਉਹ ਬਿਆਨ ਉਹਨਾਂ ਨੇ ਕੀ ਦੇਣਾ ਚਾਹਿਆ ਸੀ, ਕੀ ਦਿੱਤਾ ਗਿਆ ਤੇ ਉਹਦੇ ਉੱਪਰ ਪਾਰਟੀ ਨੇ ਆਪਣੀ ਕਾਰਗੁਜ਼ਾਰੀ ਕੱਲ੍ਹ ਇਸ਼ੂ ਕਰ ਦਿੱਤੀ ਹੈ। ਤਾਂ ਮੈਂ ਸਮਝਦਾ ਕਿ ਆਲਰੇਡੀ ਜਿਹੜੀ ਗੱਲ ਦੇ ਉੱਪਰ ਪਾਰਟੀ ਦੇ ਵੱਲੋਂ ਫੈਸਲਾ ਆ ਗਿਆ ਹੋਵੇ, ਉਸ ਦੇ ਉੱਪਰ ਮੇਰਾ ਟਿੱਪਣੀ ਕਰਨਾ ਠੀਕ ਨਹੀਂ।
ਠੀਕ ਹੈ।